ਬਾਜ਼ਾਰ ਦੇ ਵਿੱਚ ਤੁਸੀਂ ਜਾਓਗੇ, ਕੁੜਤਾ ਪਜਾਮਾ ਰੇਟ ਪਤਾ ਕਰੋ, ਕੋਈ ਇਹਦਾ 2500 ਮੰਗਦਾ, ਕੋਈ 3000 ਮੰਗਦਾ, ਪਰ ਸਾਡੇ ਕੋਲ ਆ ਜਾਓ, 700 ਰੁਪਏ ਦਾ ਕੱਪੜਾ ਤੇ ਸਿਲਾਈ ਕਰਕੇ ਸਿਰਫ 1300 ਰੁਪਏ 'ਚ ਦੇ ਦਿਆਂਗੇ। ਕਲਰ ਕੁੜਤੇ ਪਜਾਮਿਆਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ। ਵੈਸੇ ਸਾਡੇ ਕੋਲ 200 ਰੁਪਏ ਤੋਂ ਕੁੜਤਾ ਪਜਾਮਾ ਸ਼ੁਰੂ ਹੋ ਜਾਂਦਾ ਆ। ਜਿਹੜੇ ਕੋਟ ਪੈਂਟ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 10-10 ਹਜ਼ਾਰ, 12-12 ਹਜ਼ਾਰ, ਇੱਥੇ ਆ ਜਾਓ, ਵਧੀਆ ਸਟਿਚਿੰਗ ਕਰਕੇ ਦੇਵਾਂਗੇ, ਕੱਪੜਾ ਵੀ ਚੰਗਾ ਦੇਵਾਂਗੇ। ਸਿਰਫ 2995 ਚ 2 ਪੀਸ ਕੋਟ ਪੈਂਟ, 3760 ਦੇ ਵਿੱਚ 3 ਪੀਸ ਕੋਟ ਪੈਂਟ ਦੇਵਾਂਗੇ, ਜਿਹੜਾ ਬਾਜ਼ਾਰ 'ਚ 15-15 ਹਜ਼ਾਰ ਰੁਪਈਆ। ਤਰਸੇਮ ਜੱਸੜ ਵਾਲੇ ਡਿਜ਼ਾਈਨ ਭਾਵੇਂ ਲਾਈਨਿੰਗ 'ਚ ਬਣਾ ਲਓ, ਚੈੱਕ 'ਚ ਬਣਾ ਲਓ, ਪਲੇਨ ਬਣਾ ਲਓ, ਇਹ ਵੀ ਤੁਹਾਨੂੰ ਅਸੀਂ ਬੜੇ ਸੋਹਣੇ ਬਣਾ ਕੇ ਦਵਾਂਗੇ।
ਭਾਜੀ, ਹਰੇਕ ਤਰ੍ਹਾਂ ਦੀ ਵੈਰਾਈਟੀ, ਹਰੇਕ ਤਰ੍ਹਾਂ ਦੇ ਕੁੜਤੇ ਪਜਾਮੇ ਆਪਣੇ ਕੋਲ ਪਏ ਆ। ਤੁਸੀਂ ਪੇਪਰ ਕਾਟਨ ਦਾ ਨਾਂ ਲਿਆ, ਚੈੱਕ ਕਰ ਲਓ। ਪੇਪਰ ਕਾਟਨ ਜੋ ਕਿ ਬਾਜ਼ਾਰ ਵਿੱਚ 2000, 2200, 2500 ਜੋ ਮਰਜ਼ੀ ਰੇਟ ਲਾਈ ਜਾਂਦੇ ਆ, ਇਹ ਆਪਾਂ ਪੇਪਰ ਕਾਟਨ ਤੁਹਾਨੂੰ 700-800 ਦੇ ਵਿੱਚ ਆਪਣੇ ਕੋਲ ਸਟਾਰਟ ਹੋ ਜਾਂਦਾ।
ਤੇ ਇਦੋਂ ਉੱਪਰ ਜਿਹੜੇ ਬਾਜ਼ਾਰ 'ਚ ਕੋਈ 3000 ਮੰਗਦਾ, ਕੋਈ 2500 ਮੰਗਦਾ ਕੁੜਤੇ ਪਜਾਮੇ ਦਾ, ਉਹ ਕਿੰਨਾ ਕੁ ਫਰਕ ਹੈਗਾ?
ਲਗਜ਼ਰੀ ਕੁੜਤਾ ਪਜਾਮਾ ਜੋ ਕਿ ਬਾਜ਼ਾਰ ਦੇ ਵਿੱਚ 2500, 3000 ਦੇ ਵਿੱਚ ਵਿਕਦਾ, ਆਪਾਂ 1400 ਰੁਪਏ ਦੇ ਵਿੱਚ ਦੇ ਰਹੇ ਹਾਂ। ਗੱਲ ਇੱਥੇ ਨਹੀਂ ਖਤਮ ਹੁੰਦੀ। ਦੁਬਈ ਵਾਲੇ ਕੁੜਤੇ ਪਜਾਮੇ ਆਪਾਂ ਜੋ ਕਿ ਬਾਜ਼ਾਰ ਦੇ ਵਿੱਚ ਇਹਦਾ ਵੀ ਰੇਟ ਕੋਈ 1800, 2000, 2200 ਜੋ ਮਰਜ਼ੀ ਲਈ ਜਾਂਦਾ, ਇਹ ਆਪਾਂ ਤੁਹਾਨੂੰ 1120 ਰੁਪਏ ਦਾ ਕੁੜਤਾ ਪਜਾਮਾ ਦੇ ਦਿਆਂਗੇ।
ਲਓ ਸਰਦਾਰ ਜੀ ਪੂਰੇ ਖੁਸ਼ ਆ, ਮੌਜਾਂ ਲੁੱਟ ਲਓ ਤੁਸੀਂ। ਵਾਈਟ ਰੰਗ 'ਚ ਬਹੁਤ ਕੁੜਤੇ ਪਜਾਮੇ ਆ, ਕਲਰਫੁੱਲ ਦੇਖੋ, ਕਲਰ ਹੀ ਬਹੁਤ ਆ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਤੁਸੀਂ ਆਪਣੀ ਪੱਗ ਨਾਲ ਮੈਚ ਕਰਨਾ, ਵਾਈਫ ਦੇ ਸੂਟ ਨਾਲ ਮੈਚ ਕਰਨਾ।
ਜਿੱਦਾਂ ਦੇ ਵੀ ਤੁਹਾਨੂੰ ਕਲਰ ਚਾਹੀਦਾ, ਉਦਾਂ ਦਾ ਤੁਹਾਨੂੰ ਕਲਰ ਆਪਣੇ ਕੋਲ ਮਿਲ ਜੂਗਾ।
ਸੋ ਦੇਖੋ, ਜਿਹੜਾ ਤੁਸੀਂ ਹੈਗੇ ਪੰਜਾਬ ਦੇ ਵਿੱਚ, ਤੁਹਾਨੂੰ ਸਾਡੀ ਸਲਾਹ ਆ, ਤੁਸੀਂ ਇੱਥੇ ਆ ਕੇ ਵਿਜ਼ਿਟ ਕਰੋ, ਤੁਹਾਨੂੰ ਕੱਪੜਾ ਵਧੀਆ ਦੇਵਾਂਗੇ। ਜਿਹੜੇ ਸਾਡੇ ਭਰਾ ਕੋਈ ਕੈਨੇਡਾ ਬੈਠਾ, ਕੋਈ ਅਮਰੀਕਾ ਬੈਠਾ, ਕੋਈ ਇੰਗਲੈਂਡ ਬੈਠਾ, ਕੋਈ ਦੁਬਈ ਬੈਠਾ, ਬਾਹਰਲੇ ਮੁਲਕਾਂ 'ਚ ਬੈਠੇ ਸ਼ੌਕੀਨ ਭਰਾ ਕੁੜਤੇ ਪਜਾਮੇ ਬਣਾਉਣਾ ਚਾਹੁੰਦੇ ਆ, ਇੱਥੇ ਰਿਸ਼ਤੇਦਾਰ ਹੈ ਕੋਈ ਨਹੀਂ, ਉਹਨਾਂ ਦੀ ਕਿੱਦਾਂ ਸਪੋਰਟ ਕਰਦੇ ਹੋ? ਬਾਹਰਲੇ ਮੁਲਕਾਂ 'ਚ ਵੀ ਕੱਪੜਾ ਭੇਜਦੇ ਹੋ?
ਮੈਂ ਨਾ ਭਾਜੀ, Jandiala Guru ਆ ਆਪਣੇ ਕੋਲ ਮਾਤੂ ਸ਼੍ਰੀ ਦਸਤਾਰ, ਇੱਥੇ ਆਪਾਂ ਵਰਲਡ ਦੇ ਵਿੱਚ ਭੇਜਾਂਗੇ, ਉਹ ਵੀ ਸਟਿਚਿੰਗ ਕਰਕੇ। ਤੁਸੀਂ ਸਾਨੂੰ ਆਨਲਾਈਨ ਨਾਪ ਦਿਓ, ਨੰਬਰ ਸਕਰੀਨ ਤੇ ਆ, ਆਨਲਾਈਨ ਨਾਪ ਦਿਓ, ਆਪਾਂ ਤੁਹਾਨੂੰ ਸਟਿਚਿੰਗ ਕਰਕੇ ਕੁੜਤਾ ਪਜਾਮਾ ਭੇਜਾਂਗੇ।
ਸੋ ਲਓ ਜੀ, ਕੈਨੇਡਾ, ਅਮਰੀਕਾ, ਇੰਗਲੈਂਡ ਤੇ ਯੂਰਪ ਵਾਲਿਆਂ ਲਈ ਵੱਡੀ ਖੁਸ਼ਖਬਰੀ, ਆਸਟ੍ਰੇਲੀਆ ਚਾਹੇ ਨਿਊਜ਼ੀਲੈਂਡ ਬੈਠੇ ਹੋ, ਤੁਸੀਂ ਕੋਈ ਵੀ ਕੁੜਤਾ ਪਜਾਮਾ ਲੈਣਾ, ਕੋਟ ਪੈਂਟ ਲੈਣਾ, ਸ਼ੇਰਵਾਨੀ, ਬਲੇਜ਼ਰ, ਬਾਸਕਟ ਲੈਣੀ ਆ, ਰੰਗ ਬਹੁਤ ਸਾਰੇ ਆ। ਸਕਰੀਨ ਤੇ ਨੰਬਰ ਆ ਰਿਹਾ, ਤੁਸੀਂ ਇਸ ਨੰਬਰ ਤੇ ਫੋਨ ਕਰਕੇ ਵੀਡੀਓ ਕਾਲ ਦੇ ਜ਼ਰੀਏ ਇਹ ਸਰਵਿਸ ਲੈ ਸਕਦੇ ਆ। ਦੇਖੋ, ਸ਼ਰਟਾਂ ਦੇ ਵਿੱਚ ਵੀ ਬਹੁਤ ਸੋਹਣੀ ਵੈਰਾਈਟੀ ਆ ਚੁੱਕੀ ਆ। ਤੁਸੀਂ ਚੈੱਕ ਲੈ ਜਾਓ, ਤੁਸੀਂ ਲਾਈਨਿੰਗ 'ਚ ਲੈ ਜਾਓ, ਤੁਸੀਂ ਪ੍ਰਿੰਟ ਲੈ ਜਾਓ, ਤੁਸੀਂ ਪਲੇਨ ਲੈ ਜਾਓ, ਵੱਡੇ ਵੱਡੇ ਬ੍ਰਾਂਡ ਦੀਆਂ ਸ਼ਰਟਾਂ ਵੀ ਤੁਹਾਨੂੰ ਇੱਥੋਂ ਮਿਲ ਜਾਣੀਆਂ। 300-350 ਰੁਪਏ ਤੋਂ ਸ਼ਰਟ ਸ਼ੁਰੂ ਆ, ਉਦੋਂ ਉੱਪਰਲੀ ਰੇਂਜ ਤੁਸੀਂ ਜਿੱਦਾਂ ਦੀ ਮਰਜ਼ੀ ਲੈ ਕੇ ਜਾ ਸਕਦੇ। ਇਹ ਪੰਜਾਬ ਦਾ ਸਭ ਤੋਂ ਰਾਇਲ ਤੇ ਲਗਜ਼ਰੀ ਸ਼ੋਰੂਮ ਹੈਗਾ। ਚਾਹੇ ਤੁਸੀਂ ਆਨਲਾਈਨ ਵੀ ਮੰਗਵਾਉਣਾ ਚਾਹੁੰਦੇ ਆ ਕੋਟ ਪੈਂਟ, ਆਪਣਾ ਨਾਪ ਭੇਜ ਦਿਓ, ਸਟਿਚਿੰਗ ਦੇ ਦਿਓ, ਤੁਹਾਨੂੰ ਸਟਿਚ ਕਰਕੇ ਤੁਹਾਡੇ ਘਰ ਭੇਜ ਦਿਆਂਗੇ। ਜਿਹੜੇ ਤੁਸੀਂ ਇੱਥੇ ਬਾਜ਼ਾਰ 'ਚ ਆ ਕੇ ਲੈਂਦੇ ਹੋ 10-10 ਹਜ਼ਾਰ ਰੁਪਏ ਦਾ ਕੋਟ ਪੈਂਟ, ਕੈਨੇਡਾ ਅਮਰੀਕਾ 'ਚ ਤੁਸੀਂ ਜਾ ਕੇ ਕੈਨੇਡਾ 'ਚ ਲੈਂਦੇ ਹੋ 2-2 ਹਜ਼ਾਰ ਡਾਲਰ ਦਾ, 1000 ਪਾਉਂਡ ਦਾ ਲੈਂਦੇ ਹੋ ਯੂਕੇ ਦੇ ਵਿੱਚ, ਸਾਡੇ ਕੋਲ ਆ ਜਾਓ, 10,000 ਵਾਲਾ ਕੋਟ ਪੈਂਟ 2995 ਚ ਸਿਲਾਈ ਕਰਕੇ ਦਵਾਂਗੇ, ਸਿਲਾਈ ਵੀ ਟੌਪ ਦੀ। ਇਹਦੇ ਵਿੱਚ ਰੰਗ ਬਹੁਤ ਜ਼ਿਆਦਾ ਮਿਲ ਜਾਣੇ ਹੈਗੇ ਆ ਬਈ। 2995 2 ਪੀਸ, 3 ਪੀਸ 3760 ਚ। ਥੋੜਾ ਜਿਹਾ ਕਿਸੇ ਨੇ ਬ੍ਰਾਂਡਡ ਲੈਣਾ, ਸੀਆਰਾਮ, ਰੇਮੰਡ ਜਾਂ ਹੋਰ ਲਗਜ਼ਰੀ ਬ੍ਰਾਂਡ ਲੈਣੇ, ਉਹ ਹੈਗੇ ਆਪਣੇ ਕੋਲ?
ਬਿਲਕੁਲ ਸਰ, ਕੋਟ ਪੈਂਟ ਦੇ ਸ਼ੌਕੀਨਾਂ ਲਈ ਆਪਣੇ ਕੋਲ ਹਰੇਕ ਤਰ੍ਹਾਂ ਦਾ ਬ੍ਰਾਂਡ ਹੈਗਾ, ਜਿਵੇਂ ਕਿ ਕੈਟਨੀ, ਸੀਆਰਾਮ, ਰੇਮੰਡ ਆ ਜਾਂਦਾ। ਹਰੇਕ ਤਰ੍ਹਾਂ ਦਾ ਬ੍ਰਾਂਡ ਆਪਣੇ ਕੋਲ ਕੋਟ ਪੈਂਟ ਦੇ ਵਿੱਚ ਮਿਲ ਜੂਗਾ।
ਸ਼ੇਰਵਾਨੀਆਂ ਦੇ ਵਿੱਚ ਵੀ ਬਹੁਤ ਸੋਹਣੀ ਤੁਹਾਨੂੰ ਵੈਰਾਈਟੀ ਮਿਲ ਜਾਣੀ ਹੈਗੀ ਆ। ਇਸ ਤੋਂ ਇਲਾਵਾ ਤੁਸੀਂ ਬਲੇਜ਼ਰ ਲੈਣੇ ਆ, ਬਲੇਜ਼ਰ ਦੇ ਨਾਲ ਬਾਸਕਟ ਲੈਣੀ ਆ, ਹਰ ਇੱਕ ਤਰ੍ਹਾਂ ਦੀ ਤੁਸੀਂ ਜਾਗੋ ਦੇ ਪਾਉਣ ਲਈ ਕੁੜਤੇ ਪਜਾਮੇ ਲੈਣੇ ਆ, ਤੁਸੀਂ ਪਾਰਟੀ ਦੇ ਪਾਉਣ ਲਈ ਲੈਣੇ ਆ, ਤੇ ਉਹ ਵੀ ਤੁਹਾਨੂੰ ਸਾਰਾ ਕੁਝ ਤੋਂ ਮਿਲ ਜਾਣਾ ਆ। ਸੋ ਦੇਖੋ, ਪੱਗਾਂ ਦੇ ਵਿੱਚ ਵੀ ਮਾਤੂ ਸ਼੍ਰੀ ਦਸਤਾਰ ਨੇ ਰਿਕਾਰਡ ਤੋੜਤੇ ਆ। ਪੂਰੇ ਵਰਲਡ ਦਾ ਨੰਬਰ 1 ਬ੍ਰਾਂਡ ਮਾਤੂ ਸ਼੍ਰੀ ਦਸਤਾਰ, ਅਸਲ ਰੰਗ ਸਰਦਾਰੀ ਦੇ। ਸਾਡੇ ਕੋਲ ਪੱਗਾਂ ਦੇ ਵਿੱਚ ਵੀ 550 ਤੋਂ ਵੱਧ ਰੰਗ ਆ। ਤੁਸੀਂ ਰੂਬੀਆ ਲੈਣਾ, ਫੁੱਲਵਲ ਲੈਣਾ, ਰੰਗ ਤੁਸੀਂ ਲਾਈਟ ਲੈ ਜਾਓ, ਡਾਰਕ ਲੈ ਜਾਓ, ਇਹ ਵੀ ਤੁਸੀਂ ਬਾਹਰਲੇ ਮੁਲਕਾਂ ਦੇ ਵਿੱਚ ਸਾਡੇ ਕੋਲ ਆਨਲਾਈਨ ਸ਼ਾਪਿੰਗ ਕਰ ਸਕਦੇ ਹੋ, ਆਰਡਰ ਕਰ ਸਕਦੇ ਆ। ਤੁਸੀਂ ਬਾਜ਼ਾਰ 'ਚ ਆਉਂਦੇ ਹੋ, ਤੁਸੀਂ ਦਸਤਾਰ ਖਰੀਦਦੇ ਹੋ, ਤੁਹਾਡਾ ਰੰਗ ਫੇਟ ਹੋ ਜਾਂਦਾ, ਇਹ ਝਿਰਕ ਪੈ ਜਾਂਦੀ ਹੈ, ਤੁਹਾਡੀ ਵਾਪਸੀ ਦੀ ਕੋਈ ਗਾਰੰਟੀ ਨਹੀਂ। ਪਰ ਮਾਤੂ ਸ਼੍ਰੀ ਦਸਤਾਰ Jandiala Guru ਆ ਜਾਓ, 3 ਮਹੀਨੇ ਤੱਕ ਕੱਪੜੇ ਦੇ ਰੰਗ ਦੀ ਫੁੱਲ ਗਾਰੰਟੀ, ਝਿਰਕ ਦੀ ਗਾਰੰਟੀ। ਜੇ ਕੁਛ 19 ਕੀ ਹੋ ਗਈ ਤਾਂ ਤੁਸੀਂ ਵਾਪਸ ਦੇ ਕੇ ਨਵੀਂ ਲੈ ਜਾਓ। ਤੁਸੀਂ ਪੱਗਾਂ ਦੇ ਨਾਲ ਮੈਚ ਕਰਕੇ ਟਾਈਆਂ ਲੈਣੀਆਂ, ਉਹ ਵੀ ਲੈ ਕੇ ਜਾ ਸਕਦੇ ਆ। ਟਾਈਆਂ ਦੇ ਵਿੱਚ ਵੀ ਬਹੁਤ ਸੋਹਣੀ ਰੇਂਜ ਹੈਗੀ ਆ। ਬੀਬੀਆਂ ਸੂਟ ਲੈਣ ਦੀਆਂ 5-5, 10-10 ਹਜ਼ਾਰ ਦੇ, ਥੱਲੇ ਲਾਈਨਿੰਗ ਤੇ ਲਾਉਣ ਵਾਲਾ ਕੱਪੜਾ ਹੈਗਾ ਆਪਣੇ ਕੋਲ?
ਬਿਲਕੁਲ ਸਰ, ਲਾਈਨਿੰਗ ਲਈ ਕੱਪੜਾ ਆਪਣੇ ਕੋਲ 40 ਰੁਪਏ ਤੋਂ ਸ਼ੁਰੂ ਹੋ ਜਾਂਦਾ, ਜੋ ਕਿ ਬਾਜ਼ਾਰ ਵਿੱਚ 50-55 ਰੁਪਏ ਮੀਟਰ ਮਿਲਦਾ ਵਾ। ਹਰੇਕ ਤਰ੍ਹਾਂ ਦਾ ਤੁਹਾਨੂੰ ਕਲਰ ਆਪਣੇ ਕੋਲ ਮਿਲ ਜੂਗਾ, ਇਹਦੇ ਵਿੱਚ ਵੀ ਅਨਲਿਮਟਿਡ ਕਲਰ ਆਪਣੇ ਕੋਲ ਹੈਗੇ ਨੇ।
ਸੋ ਚਾਹੇ ਸਾਡੇ ਮਿਲਟਰੀ ਵਾਲੇ ਭਰਾ ਆ, ਉਹਨਾਂ ਦੇ ਯੂਨੀਫਾਰਮ ਦੇ ਨਾਲ ਮੈਚ ਕਰਕੇ ਦਸਤਾਰਾਂ, ਪੰਜਾਬ ਪੁਲਿਸ ਦੇ ਲਈ ਖਾਕੀ ਕਲਰ ਦੇ ਵਿੱਚ ਸ਼ੇਡ ਬਹੁਤ ਆ, ਉਹ ਵੀ ਮਿਲ ਜੂਗੇ। ਤੇ ਨਾਲ ਦੀ ਨਾਲ ਜਿਹੜੇ ਸਾਡੇ ਭੈਣ ਭਰਾ ਦਮਾਲਾ ਸਿਉਂਦੇ ਆ, ਦਮਾਲਾ ਸਿਉਣ ਵਾਲੇ ਵੀ ਸਾਡੇ ਕੋਲ ਕੱਪੜਾ ਬਹੁਤ ਸੋਹਣਾ ਹੈਗਾ, ਉਹ ਵੀ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਆ। ਕੋਈ ਜਾਣ ਕੇ ਲੈਣ ਤਾਂ ਫੋਨ ਤੁਸੀਂ ਕਰ ਲਿਓ ਇਸ ਨੰਬਰ ਤੇ।